ਭਾਰਤ ਸਰਕਾਰ ਨੇ ਰਾਸ਼ਟਰੀ ਰਾਜਮਾਰਗਾਂ ਤੇ ਟੋਲ ਚਾਰਜਿਸ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਤੇ ਇਸ ਬਦਲਾਅ ਦੇ ਨਾਲ ਹੁਣ ਟੋਲ ਟੈਕਸ ਦਰਾਂ ਦੇ ਵਿੱਚ ਪੰਜਾਹ ਪਰਸੈਂਟ ਦੀ ਕਟੌਤੀ ਕੀਤੀ ਗਈ ਹੈ। ਪਰ ਇਹ ਕਟੌਤੀ ਹਰ ਥਾਂ ਤੇ ਲਾਗੂ ਨਹੀਂ ਹੋਏਗੀ। ਇਹ ਕਟੌਤੀ ਉੱਥੇ ਲਾਗੂ ਕੀਤੀ ਜਾਵੇਗੀ ਜਿੱਥੇ ਪੁਲ ਨੇ, ਫਲਾਈਓਵਰ ਨੇ, ਸੁਰੰਗਾਂ ਨੇ ਜਾਂ ਐਲੀਵੇਟਡ ਸੜਕਾਂ ਨੇ। ਤਾਂ ਅਜਿਹੇ ਰੂਟਾਂ ਤੇ ਸੈਰ ਕਰਨ ਵਾਲੇ ਲੋਕਾਂ ਨੂੰ ਰਾਹਤ ਮਿਲੇਗੀ, ਡਰਾਈਵਰਾਂ ਨੂੰ ਰਾਹਤ ਮਿਲੇਗੀ, ਉਹਨਾਂ ਦੇ ਖਰਚੇ ਘੱਟ ਹੋਣਗੇ। ਤੇ ਇਸ ਦਾ ਜਿਹੜਾ ਮੁੱਖ ਮਕਸਦ ਹੈ ਲੋਕਾਂ ਦੀ ਯਾਤਰਾ ਨੂੰ ਸੁਖਾਲਾ ਬਣਾਉਣਾ ਤੇ ਦੂਸਰਾ ਇਸ ਕੰਮ ਦੇ ਵਿੱਚ ਯਾਨੀ ਕਿ ਇਸ ਟੋਲ ਟੈਕਸ ਦੀਆਂ ਦਰਾਂ ਜਿਹੜੀਆਂ ਇਹ ਲਾਗੂ ਕਰਨ ਦੇ ਨਾਲ ਇਸ ਦੇ ਵਿੱਚ ਪਾਰਦਰਸ਼ਤਾ ਤੇ ਇਕਸਾਰਤਾ ਲਿਆਉਣਾ ਵੀ ਇਸ ਦਾ ਇੱਕ ਮਕਸਦ ਹੈ। ਭਾਰਤ ਸਰਕਾਰ ਨੇ ਰਾਸ਼ਟਰੀ ਰਾਜਮਾਰਗਾਂ ਤੇ ਟੋਲ ਚਾਰਜਿਸ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ, ਜਿਸ ਦੇ ਤਹਿਤ ਉਹਨਾਂ ਹਿੱਸਿਆਂ ਤੇ ਹੁਣ ਟੋਲ ਚਾਰਜਿਸ ਪੰਜਾਹ ਪ੍ਰਤੀਸ਼ਤ ਘਟਾ ਦਿੱਤੇ ਜਾਣਗੇ ਜਿੱਥੇ ਪੁਲ, ਸੁਰੰਗਾਂ, ਫਲਾਈਓਵਰ ਜਾਂ ਐਲੀਵੇਟਡ ਸੜਕਾਂ ਵਰਗੇ ਢਾਂਚੇ ਨੇ। ਤੇ ਇਸ ਦੇ ਨਾਲ ਯਾਤਰਾ ਦੌਰਾਨ ਡਰਾਈਵਰਾਂ ਨੂੰ ਰਾਹਤ ਮਿਲੇਗੀ, ਉਹਨਾਂ ਦੇ ਖਰਚੇ ਘੱਟ ਹੋਣਗੇ। ਕੇਂਦਰੀ ਸੜਕ ਆਵਾਜਾਈ ਤੇ ਰਾਜਮਾਰਗ ਮੰਤਰਾਲੇ ਨੇ ਰਾਸ਼ਟਰੀ ਰਾਜਮਾਰਗ ਟੋਲ ਫੀਸ ਨਿਯਮਾਂ ਦੋ ਹਜ਼ਾਰ ਅੱਠ ਦੇ ਵਿੱਚ ਸੋਧ ਕੀਤੀ ਹੈ ਤੇ ਹੁਣ ਟੋਲ ਫੀਸ ਦੀ ਗਣਨਾ ਲਈ ਇੱਕ ਨਵਾਂ ਫਾਰਮੂਲਾ ਲਾਗੂ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸਰਕਾਰ ਨੇ ਦੋ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੇਕਰ ਰਾਸ਼ਟਰੀ ਰਾਜਮਾਰਗ ਦੇ ਕਿਸੇ ਹਿੱਸੇ ਦੇ ਵਿੱਚ ਢਾਂਚਾ ਹੈ ਤਾਂ ਇਸ ਦੀ ਟੋਲ ਫੀਸ ਦੋ ਤਰੀਕਿਆਂ ਦੇ ਨਾਲ ਵਰਤੋਂ ਕਰਕੇ ਗਿਣੀ ਜਾਵੇਗੀ। ਇੱਕ ਤਰੀਕਾ ਇਹ ਹੈ ਕਿ ਉਸ ਢਾਂਚੇ ਦੀ ਲੰਬਾਈ ਨੂੰ ਦਸ ਗੁਣਾ ਕਰਕੇ ਇਸ ਨੂੰ ਹਾਈਵੇ ਦੀ ਬਾਕੀ ਲੰਬਾਈ ਦੇ ਨਾਲ ਜੋੜਿਆ ਜਾਵੇ ਤੇ ਦੂਜਾ ਤਰੀਕਾ ਇਹ ਹੈ ਕਿ ਹਾਈਵੇ ਦੀ ਕੁੱਲ ਲੰਬਾਈ ਪੰਜ ਗੁਣਾ ਵਧਾਈ ਜਾਵੇਗੀ। ਟੋਲ ਫੀਸ ਜੋ ਵੀ ਘੱਟ ਹੋਏਗੀ ਉਸ ਦੇ ਆਧਾਰ ਤੇ ਲਈ ਜਾਵੇਗੀ। ਉਦਾਹਰਨ ਦੇ ਵਜੋਂ ਜੇਕਰ ਰਾਸ਼ਟਰੀ ਰਾਜਮਾਰਗ ਦਾ ਇੱਕ ਹਿੱਸਾ ਚਾਲੀ ਕਿਲੋਮੀਟਰ ਲੰਬਾ ਹੈ ਤੇ ਪੂਰੀ ਤਰ੍ਹਾਂ ਕਿਸੇ ਢਾਂਚੇ ਦੇ ਨਾਲ ਬਣਿਆ, ਤਾਂ ਇਸ ਹਿੱਸੇ ਲਈ ਟੋਲ ਫੀਸ ਦੋ ਸੌ ਕਿਲੋਮੀਟਰ ਦੇ ਆਧਾਰ ਤੇ ਗਿਣੀ ਜਾਵੇਗੀ, ਕਿਉਂਕਿ ਪੰਜ ਗੁਣਾ ਨਾਲ ਗੁਣਾ ਕਰਨ ਤੇ ਦੋ ਸੌ ਕਿਲੋਮੀਟਰ ਬਣਦਾ ਹੈ। ਇਸ ਦਾ ਮਤਲਬ ਹੈ ਕਿ ਸੈਕਸ਼ਨ ਤੇ ਟੋਲ ਫੀਸ ਲੰਬਾਈ ਤੇ ਯਾਨੀ ਪੰਜਾਹ ਪ੍ਰਤੀਸ਼ਤ ਲਈ ਜਾਵੇਗੀ। ਪਹਿਲਾਂ ਦੇ ਨਿਯਮਾਂ ਦੇ ਤਹਿਤ ਇੱਕ ਢਾਂਚੇ ਲਈ ਦਸ ਗੁਣਾ ਫੀਸ ਲਈ ਜਾਂਦੀ ਸੀ। ਇਹ ਪ੍ਰਬੰਧ ਢਾਂਚਿਆਂ ਦੀ ਉਸਾਰੀ ਦੀ ਲਾਗਤ ਨੂੰ ਪੂਰਾ ਕਰਨ ਲਈ ਕੀਤਾ ਗਿਆ ਸੀ, ਪਰ ਹੁਣ ਨਵੇਂ ਨਿਯਮਾਂ ਦੇ ਤਹਿਤ ਫਲਾਈਓਵਰਾਂ, ਅੰਡਰਪਾਸਾਂ ਤੇ ਸੁਰੰਗਾਂ ਲਈ ਟੋਲ ਫੀਸ ਪੰਜਾਹ ਪ੍ਰਤੀਸ਼ਤ ਘਟਾ ਦਿੱਤੀ ਗਈ ਹੈ। ਇਹ ਬਦਲਾਅ ਸਰਕਾਰ ਦੇ ਵੱਲੋਂ ਡਰਾਈਵਰਾਂ ਨੂੰ ਵਿੱਤੀ ਰਾਹਤ ਪ੍ਰਦਾਨ ਕਰਨ ਲਈ ਇੱਕ ਵੱਡਾ ਕਦਮ ਹੈ। ਇਸ ਨਵੀਂ ਪ੍ਰਣਾਲੀ ਦਾ ਮੁੱਖ ਉਦੇਸ਼ ਟੋਲ ਚਾਰਜਿਸ ਵਿੱਚ ਪਾਰਦਰਸ਼ਤਾ ਤੇ ਇਕਸਾਰਤਾ ਲਿਆਉਣਾ ਹੈ। ਇਸ ਤੋਂ ਇਲਾਵਾ ਉਹਨਾਂ ਰੂਟਾਂ ਤੇ ਯਾਤਰਾ ਕਰਨ ਵਾਲਿਆਂ ਲਈ ਟੋਲ ਚਾਰਜ ਦੇ ਬੋਝ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵਿੱਚ ਜ਼ਿਆਦਾ ਢਾਂਚੇ ਬਣੇ ਹੋਏ ਨੇ। ਇਹ ਫੈਸਲਾ National Highway Authority of India ਨੂੰ ਮਾਲੀਆ ਬਣਾਈ ਰੱਖਦੇ ਹੋਏ ਜਨਤਕ ਹਿੱਤ ਦੇ ਵਿੱਚ ਕੰਮ ਕਰਨ ਦਾ ਮੌਕਾ ਵੀ ਪ੍ਰਦਾਨ ਕਰੇਗਾ। ਭਾਰਤ ਸਰਕਾਰ ਨੇ ਰਾਸ਼ਟਰੀ ਰਾਜਮਾਰਗਾਂ ਤੇ ਟੋਲ ਚਾਰਜਿਸ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਤੇ ਇਸ ਬਦਲਾਅ ਦੇ ਨਾਲ ਹੁਣ ਟੋਲ ਟੈਕਸ ਦਰਾਂ ਦੇ ਵਿੱਚ ਪੰਜਾਹ ਪਰਸੈਂਟ ਦੀ ਕਟੌਤੀ ਕੀਤੀ ਗਈ ਹੈ। ਪਰ ਇਹ ਕਟੌਤੀ ਹਰ ਥਾਂ ਤੇ ਲਾਗੂ ਨਹੀਂ ਹੋਏਗੀ। ਇਹ ਕਟੌਤੀ ਉੱਥੇ ਲਾਗੂ ਕੀਤੀ ਜਾਵੇਗੀ ਜਿੱਥੇ ਪੁਲ ਨੇ, ਫਲਾਈਓਵਰ ਨੇ, ਸੁਰੰਗਾਂ ਨੇ ਜਾਂ ਐਲੀਵੇਟਡ ਸੜਕਾਂ ਨੇ। ਤਾਂ ਅਜਿਹੇ ਰੂਟਾਂ ਤੇ ਸੈਰ ਕਰਨ ਵਾਲੇ ਲੋਕਾਂ ਨੂੰ ਰਾਹਤ ਮਿਲੇਗੀ, ਡਰਾਈਵਰਾਂ ਨੂੰ ਰਾਹਤ ਮਿਲੇਗੀ, ਉਹਨਾਂ ਦੇ ਖਰਚੇ ਘੱਟ ਹੋਣਗੇ। ਤੇ ਇਸ ਦਾ ਜਿਹੜਾ ਮੁੱਖ ਮਕਸਦ ਹੈ ਲੋਕਾਂ ਦੀ ਯਾਤਰਾ ਨੂੰ ਸੁਖਾਲਾ ਬਣਾਉਣਾ ਤੇ ਦੂਸਰਾ ਇਸ ਕੰਮ ਦੇ ਵਿੱਚ, ਯਾਨੀ ਕਿ ਇਸ ਟੋਲ ਟੈਕਸ ਦੀਆਂ ਦਰਾਂ ਜਿਹੜੀਆਂ ਇਹ ਲਾਗੂ ਕਰਨ ਦੇ ਨਾਲ ਇਸ ਦੇ ਵਿੱਚ ਪਾਰਦਰਸ਼ਤਾ ਤੇ ਇਕਸਾਰਤਾ ਲਿਆਉਣਾ ਵੀ ਇਸ ਦਾ ਇੱਕ ਮਕਸਦ ਹੈ। ਭਾਰਤ ਸਰਕਾਰ ਨੇ ਰਾਸ਼ਟਰੀ ਰਾਜਮਾਰਗਾਂ ਤੇ ਟੋਲ ਚਾਰਜਿਸ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ, ਜਿਸ ਦੇ ਤਹਿਤ ਉਹਨਾਂ ਹਿੱਸਿਆਂ ਤੇ ਹੁਣ ਟੋਲ ਚਾਰਜਿਸ ਪੰਜਾਹ ਪ੍ਰਤੀਸ਼ਤ ਘਟਾ ਦਿੱਤੇ ਜਾਣਗੇ ਜਿੱਥੇ ਪੁਲ, ਸੁਰੰਗਾਂ, ਫਲਾਈਓਵਰ ਜਾਂ ਐਲੀਵੇਟਡ ਸੜਕਾਂ ਵਰਗੇ ਢਾਂਚੇ ਨੇ। ਤੇ ਇਸ ਦੇ ਨਾਲ ਯਾਤਰਾ ਦੌਰਾਨ ਡਰਾਈਵਰਾਂ ਨੂੰ ਰਾਹਤ ਮਿਲੇਗੀ, ਉਹਨਾਂ ਦੇ ਖਰਚੇ ਘੱਟ ਹੋਣਗੇ। ਕੇਂਦਰੀ ਸੜਕ ਆਵਾਜਾਈ ਤੇ ਰਾਜਮਾਰਗ ਮੰਤਰਾਲੇ ਨੇ ਰਾਸ਼ਟਰੀ ਰਾਜਮਾਰਗ ਟੋਲ ਫੀਸ ਨਿਯਮਾਂ ਦੋ ਹਜ਼ਾਰ ਅੱਠ ਦੇ ਵਿੱਚ ਸੋਧ ਕੀਤੀ ਹੈ ਤੇ ਹੁਣ ਟੋਲ ਫੀਸ ਦੀ ਗਣਨਾ ਲਈ ਇੱਕ ਨਵਾਂ ਫਾਰਮੂਲਾ ਲਾਗੂ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸਰਕਾਰ ਨੇ ਦੋ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੇਕਰ ਰਾਸ਼ਟਰੀ ਰਾਜਮਾਰਗ ਦੇ ਕਿਸੇ ਹਿੱਸੇ ਦੇ ਵਿੱਚ ਢਾਂਚਾ ਹੈ ਤਾਂ ਇਸ ਦੀ ਟੋਲ ਫੀਸ ਦੋ ਤਰੀਕਿਆਂ ਦੇ ਨਾਲ ਵਰਤੋਂ ਕਰਕੇ ਗਿਣੀ ਜਾਵੇਗੀ। ਇੱਕ ਤਰੀਕਾ ਇਹ ਹੈ ਕਿ ਉਸ ਢਾਂਚੇ ਦੀ ਲੰਬਾਈ ਨੂੰ ਦਸ ਗੁਣਾ ਕਰਕੇ ਇਸ ਨੂੰ ਹਾਈਵੇ ਦੀ ਬਾਕੀ ਲੰਬਾਈ ਦੇ ਨਾਲ ਜੋੜਿਆ ਜਾਵੇ ਤੇ ਦੂਜਾ ਤਰੀਕਾ ਇਹ ਹੈ ਕਿ ਹਾਈਵੇ ਦੀ ਕੁੱਲ ਲੰਬਾਈ ਪੰਜ ਗੁਣਾ ਵਧਾਈ ਜਾਵੇਗੀ। ਟੋਲ ਫੀਸ ਜੋ ਵੀ ਘੱਟ ਹੋਏਗੀ ਉਸ ਦੇ ਆਧਾਰ ਤੇ ਲਈ ਜਾਵੇਗੀ। ਉਦਾਹਰਨ ਦੇ ਵਜੋਂ ਜੇਕਰ ਰਾਸ਼ਟਰੀ ਰਾਜਮਾਰਗ ਦਾ ਇੱਕ ਹਿੱਸਾ ਚਾਲੀ ਕਿਲੋਮੀਟਰ ਲੰਬਾ ਹੈ ਤੇ ਪੂਰੀ ਤਰ੍ਹਾਂ ਕਿਸੇ ਢਾਂਚੇ ਦੇ ਨਾਲ ਬਣਿਆ, ਤਾਂ ਇਸ ਹਿੱਸੇ ਲਈ ਟੋਲ ਫੀਸ ਦੋ ਸੌ ਕਿਲੋਮੀਟਰ ਦੇ ਆਧਾਰ ਤੇ ਗਿਣੀ ਜਾਵੇਗੀ, ਕਿਉਂਕਿ ਪੰਜ ਗੁਣਾ ਨਾਲ ਗੁਣਾ ਕਰਨ ਤੇ ਦੋ ਸੌ ਕਿਲੋਮੀਟਰ ਬਣਦਾ ਹੈ। ਇਸ ਦਾ ਮਤਲਬ ਹੈ ਕਿ ਸੈਕਸ਼ਨ ਤੇ ਟੋਲ ਫੀਸ ਲੰਬਾਈ ਤੇ ਯਾਨੀ ਪੰਜਾਹ ਪ੍ਰਤੀਸ਼ਤ ਲਈ ਜਾਵੇਗੀ। ਪਹਿਲਾਂ ਦੇ ਨਿਯਮਾਂ ਦੇ ਤਹਿਤ ਇੱਕ ਢਾਂਚੇ ਲਈ ਦਸ ਗੁਣਾ ਫੀਸ ਲਈ ਜਾਂਦੀ ਸੀ। ਇਹ ਪ੍ਰਬੰਧ ਢਾਂਚਿਆਂ ਦੀ ਉਸਾਰੀ ਦੀ ਲਾਗਤ ਨੂੰ ਪੂਰਾ ਕਰਨ ਲਈ ਕੀਤਾ ਗਿਆ ਸੀ, ਪਰ ਹੁਣ ਨਵੇਂ ਨਿਯਮਾਂ ਦੇ ਤਹਿਤ ਫਲਾਈਓਵਰਾਂ, ਅੰਡਰਪਾਸਾਂ ਤੇ ਸੁਰੰਗਾਂ ਲਈ ਟੋਲ ਫੀਸ ਪੰਜਾਹ ਪ੍ਰਤੀਸ਼ਤ ਘਟਾ ਦਿੱਤੀ ਗਈ ਹੈ। ਇਹ ਬਦਲਾਅ ਸਰਕਾਰ ਦੇ ਵੱਲੋਂ ਡਰਾਈਵਰਾਂ ਨੂੰ ਵਿੱਤੀ ਰਾਹਤ ਪ੍ਰਦਾਨ ਕਰਨ ਲਈ ਇੱਕ ਵੱਡਾ ਕਦਮ ਹੈ। ਇਸ ਨਵੀਂ ਪ੍ਰਣਾਲੀ ਦਾ ਮੁੱਖ ਉਦੇਸ਼ ਟੋਲ ਚਾਰਜਿਸ ਵਿੱਚ ਪਾਰਦਰਸ਼ਤਾ ਤੇ ਇਕਸਾਰਤਾ ਲਿਆਉਣਾ ਹੈ। ਇਸ ਤੋਂ ਇਲਾਵਾ ਉਹਨਾਂ ਰੂਟਾਂ ਤੇ ਯਾਤਰਾ ਕਰਨ ਵਾਲਿਆਂ ਲਈ ਟੋਲ ਚਾਰਜਿਸ ਦੇ ਬੋਝ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵਿੱਚ ਜ਼ਿਆਦਾ ਢਾਂਚੇ ਬਣੇ ਹੋਏ ਨੇ। ਇਹ ਫੈਸਲਾ National Highway Authority of India ਨੂੰ ਮਾਲੀਆ ਬਣਾਈ ਰੱਖਦੇ ਹੋਏ ਜਨਤਕ ਹਿੱਤ ਦੇ ਵਿੱਚ ਕੰਮ ਕਰਨ ਦਾ ਮੌਕਾ ਵੀ ਪ੍ਰਦਾਨ ਕਰੇਗਾ।